ਦੋਸਤੋ, ਜ਼ਾਲਮ ਜਿੰਨਾ ਮਰਜ਼ੀ ਉੱਚਾ ਚੜ੍ਹ ਜਾਵੇ, ਉਸ ਨੇ ਇੱਕ ਦਿਨ ਧਰਤੀ ਦੇ ਵਿੱਚ ਮਿਲਣਾ ਹੀ ਹੁੰਦਾ। ਧਰਤੀ ਹਮੇਸ਼ਾ ਉਡੀਕ ਕਰਦੀ ਹੈ, ਟਾਈਮ ਸਭ ਦਾ ਆਉਂਦਾ ਹੈ। ਜੋ ਜ਼ਾਲਿਮ ਨੇ, ਉਹਨਾਂ ਦਾ ਅੰਤ, ਉਹਨਾਂ ਦਾ ਆਖਿਰ ਵੇਖਣ ਵਾਲਾ ਹੁੰਦਾ। ਮੈਂ ਲੋਕਲ ਲੋਕ ਵੀ ਵੇਖੇ ਨੇ, ਕਹਾਣੀਆਂ ਵੀ ਦੇਖੀਆਂ ਨੇ, ਇਤਿਹਾਸ ਵੀ ਪੜ੍ਹਿਆ ਤੇ ਉਹਦੇ ਵਿੱਚ ਆਖਿਰ ਤੇ ਜ਼ਾਲਿਮ ਲੋਕਾਂ ਦਾ ਜੋ ਹਸ਼ਰ ਹੁੰਦਾ, ਉਹ ਬਹੁਤ ਮਾੜਾ ਹੁੰਦਾ ਆ। ਤੁਸੀਂ ਮੋਟੇ-ਮੋਟੇ ਅਜਿਹੇ ਲੋਕ ਉਂਗਲਾਂ ਤੇ ਗਿਣ ਸਕਦੇ ਹੋ ਜਿਨ੍ਹਾਂ ਨੇ ਆਮ ਜਨਤਾ ਤੇ ਜ਼ੁਲਮ ਕੀਤਾ ਹੋਵੇ ਤੇ ਆਖਿਰ ਕੁੱਤੇ ਦੀ ਮੌਤ ਹੀ ਗਏ ਹੋਣ। ਸੋ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।